ਦੇਖੋ, murgi farm ਦਾ ਜਿਹੜਾ ਕੰਮ ਆ, ਇਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਆ ਜਿਹੜੀ ਇਹ ਨੋਟ ਕਰ ਲਓ ਕਿ murgi farm ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਕੋਲੇ ਜਿਹੜੀ ਜਗ੍ਹਾ ਆ ਉਹ ਖੁੱਲ੍ਹੀ ਹੋਣੀ ਬਹੁਤ ਜ਼ਰੂਰੀ ਆ। ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ murgi farm ਦਾ ਕੰਮ ਸ਼ੁਰੂ ਕਰਨ ਦੇ ਲਈ, ਚਾਹੇ ਤੁਸੀਂ ਛੋਟਾ ਫਾਰਮ ਸ਼ੁਰੂ ਕਰਨਾ ਆ, ਚਾਹੇ ਤੁਸੀਂ ਵੱਡਾ ਫਾਰਮ ਸ਼ੁਰੂ ਕਰਨਾ ਆ, ਅਤੇ ਖੁੱਲ੍ਹੀ ਜਗ੍ਹਾ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ ਤਾਂ ਤੁਹਾਡਾ ਜਿਹੜਾ ਨੁਕਸਾਨ ਆ ਇਸ ਕੰਮ ਦੇ ਵਿੱਚ ਬਹੁਤ ਘੱਟ ਹੋਵੇਗਾ, ਹੋਵੇਗਾ ਹੀ ਨਹੀਂ। ਪਰ ਜੇਕਰ ਤੁਹਾਡੇ ਕੋਲ ਬਹੁਤ ਘੱਟ ਜਗ੍ਹਾ ਆ ਅਤੇ ਘੱਟ ਜਗ੍ਹਾ ਦੇ ਵਿੱਚ ਤੁਸੀਂ ਕੰਮ ਸ਼ੁਰੂ ਕਰ ਕਰ ਰਹੇ ਆ, ਤਾਂ ਤੁਹਾਡਾ ਜਿਹੜਾ ਨੁਕਸਾਨ ਆ ਉਹ ਹੋ ਸਕਦਾ ਆ। ਅਤੇ ਇਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਮੈਂ ਖੁੱਲ੍ਹੀ ਜਗ੍ਹਾ ਦੀ ਗੱਲ ਕਿਉਂ ਕਰ ਰਹੀ ਹਾਂ। ਦੇਖੋ, ਖੁੱਲ੍ਹੀ ਜਗ੍ਹਾ ਦੇ ਨਾਲ ਪਤਾ ਕੀ ਆ, ਜਿਹੜੀਆਂ ਮੁਰਗੀਆਂ ਨੇ, ਇੱਕ ਤਾਂ ਇਹ ਸਟਰੈਸ ਤੋਂ ਦੂਰ ਰਹਿੰਦੀਆਂ ਨੇ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿ ਇਹ ਮਿੱਟੀ ਦੇ ਵਿੱਚ ਲਿਟਦੀਆਂ ਨੇ, ਠੀਕ ਆ, ਆਨੰਦ ਮਾਣ ਰਹੀਆਂ ਨੇ। ਅੱਜ ਧੁੱਪ ਨਿਕਲੀ ਸੀ ਅਤੇ ਕਿਵੇਂ ਆਨੰਦ ਮਾਣ ਰਹੀਆਂ ਨੇ, ਇੱਕ ਕਿਸਮ ਦਾ ਨਹਾ ਹੀ ਰਹੀਆਂ ਨੇ ਮਿੱਟੀ ਦੇ ਵਿੱਚ। ਅਤੇ ਮਿੱਟੀ ਦੇ ਵਿੱਚ ਰਹਿਣ ਦੇ ਨਾਲ, ਖੁਸ਼ ਰਹਿਣ ਦੇ ਨਾਲ, ਖੁੱਲ੍ਹੀ ਜਗ੍ਹਾ ਦੇ ਵਿੱਚ ਖੁਸ਼ ਰਹਿਣ ਦੇ ਨਾਲ ਜਿਹੜੀਆਂ ਮੁਰਗੀਆਂ ਨੇ ਉਹ ਸਟਰੈਸ ਤੋਂ ਦੂਰ ਰਹਿੰਦੀਆਂ ਨੇ। ਅਤੇ ਜੇਕਰ ਮੁਰਗੀ ਸਟਰੈਸ ਤੋਂ ਦੂਰ ਰਹਿੰਦੀ ਆ ਤਾਂ ਸਮਝ ਲਓ ਮੁਰਗੀ ਆ ਜਿਹੜੀ ਉਹ ਤੰਦਰੁਸਤ ਆ ਅਤੇ ਮੁਰਗੀ ਦਾ ਜਿਹੜਾ ਵੇਟ ਆ ਉਹ ਪੂਰਾ ਆ, ਅਤੇ ਤੰਦਰੁਸਤ ਮੁਰਗੀ ਆ ਅਤੇ ਆਂਡੇ ਆ ਜਿਹੜੇ ਉਹ ਜ਼ਰੂਰ ਦੇਵੇਗੀ। ਅਤੇ ਦੂਜੀ ਗੱਲ ਇਹ ਆ ਕਿ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ, ਖੁੱਲ੍ਹੀ ਜਗ੍ਹਾ ਹੋਣ ਦੇ ਨਾਲ ਇਹ ਜਿਹੜਾ ਚੋਗਾ ਵਗੈਰਾ ਆ ਇਹ ਆਪੇ ਹੀ ਖਾਂਦੀਆਂ ਰਹਿੰਦੀਆਂ ਨੇ ਚੁਗ ਚੁਗ ਕੇ। ਇਹਨਾਂ ਨੂੰ ਕੁਛ ਨਾ ਕੁਛ ਧਰਤੀ ਦੇ ਵਿੱਚੋਂ ਮਿਲਦਾ ਰਹਿੰਦਾ ਆ, ਕੋਈ ਨਾ ਕੋਈ ਘਾਹ ਵਗੈਰਾ ਹੋ ਗਿਆ, ਪੱਤੇ ਵਗੈਰਾ ਹੋ ਗਏ, ਹਰੀ ਹਰਾ ਘਾਹ ਹੋ ਗਿਆ, ਇਹ ਖਾਂਦੀਆਂ ਰਹਿੰਦੀਆਂ ਨੇ ਲੱਭ ਲੱਭ ਕੇ, ਜਾਂ ਫਿਰ ਧਰਤੀ ਦੇ ਵਿੱਚੋਂ ਜਿਹੜੇ ਕੀੜੇ ਮਕੌੜੇ ਨੇ ਉਹ ਚੁਗਦੀਆਂ ਰਹਿੰਦੀਆਂ ਨੇ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ, ਆਪਾਂ ਇਹ ਸਬਜ਼ੀ ਲਾਈ ਹੋਈ ਆ। ਵੈਸੇ ਜਿਹੜੀ ਛੋਟੀ ਸਬਜ਼ੀ ਹੁੰਦੀ ਆ ਇਹ ਨਹੀਂ ਛੱਡਦੀਆਂ, ਇਹ ਖਾ ਲੈਂਦੀਆਂ ਨੇ ਛੋਟੀ ਸਬਜ਼ੀ। ਅਤੇ ਜਦੋਂ ਛੋਟੀ ਸਬਜ਼ੀ ਹੁੰਦੀ ਆ ਆਪਾਂ ਇਹਨਾਂ ਨੂੰ ਬਾਹਰ ਨਹੀਂ ਛੱਡੀਦਾ। ਜਦੋਂ ਸਬਜ਼ੀ ਵੱਡੀ ਹੋ ਜਾਂਦੀ ਆ ਅਤੇ ਆਪਾਂ ਇਹਨਾਂ ਨੂੰ ਛੱਡ ਦਈਦਾ ਆ ਅਤੇ ਇਹਨਾਂ ਦਾ ਸਬਜ਼ੀ ਦਾ ਕੋਈ ਨੁਕਸਾਨ ਨਹੀਂ ਕਰਦੀਆਂ, ਸਗੋਂ ਵਿੱਚੋਂ ਵਿੱਚੋਂ ਜਿਹੜਾ ਘਾਹ ਹੁੰਦਾ ਆ ਛੋਟਾ ਛੋਟਾ ਉਹ ਖਾ ਲੈਂਦੀਆਂ ਨੇ, ਮਿੱਟੀ ਨੂੰ ਪੋਲਾ ਕਰ ਦਿੰਦੀਆਂ ਨੇ, ਵਿੱਚੋਂ ਜਿਹੜੇ ਕੀੜੇ ਮਕੌੜੇ ਹੁੰਦੇ ਨੇ ਉਹ ਖਾ ਲੈਂਦੀਆਂ ਨੇ। ਜਿਵੇਂ ਕਿ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਆ ਬਈ ਮੁਰਗੀ ਆ ਜਿਹੜੀ ਮੂਲੀਆਂ ਦੇ ਪੱਤੇ ਖਾ ਰਹੀ ਆ।
ਬਾਕੀ ਦੂਸਰੀ ਸਾਈਡ ਆਪਣੇ ਕੋਲ ਜਿਹੜਾ ਰੂੜੀ ਦਾ ਢੇਰ ਆ, ਉਹ ਵੀ ਹੈਗਾ ਆ, ਉੱਥੇ ਵੀ ਮੁਰਗੀਆਂ ਚੁਗਦੀਆਂ ਰਹਿੰਦੀਆਂ ਨੇ। ਦੇਖ ਲਓ ਵੀਡੀਓ ਦੇ ਵਿੱਚ ਤੁਸੀਂ, ਇਹ ਆਪਣੇ ਕੋਲੇ ਢੇਰ ਆ ਅਤੇ ਇਹਦੇ 'ਤੇ ਮੁਰਗੀਆਂ ਜਿਹੜੀਆਂ ਚੁਗਦੀਆਂ ਰਹਿੰਦੀਆਂ ਨੇ। ਇਹਦੇ ਵਿੱਚ ਕੀ ਚੁਗਦੀਆਂ ਨੇ? ਇਹਦੇ ਵਿੱਚ ਹੁੰਦੀਆਂ ਨੇ ਸੁੰਡੀਆਂ ਬਣਦੀਆਂ ਰਹਿੰਦੀਆਂ ਨੇ, ਛੋਟੇ ਛੋਟੇ ਕੀੜੇ ਨੇ ਨਾ ਜਿਹੜੇ ਢੇਰ ਦੇ ਵਿੱਚ ਬਣਦੇ ਰਹਿੰਦੇ ਨੇ। ਉਹੀ ਕੀੜੇ ਆ ਜਿਹੜੇ ਢੇਰ ਗੋਹੇ ਨੂੰ, ਗੋਬਰ ਨੂੰ ਢੇਰ ਬਣਾਉਂਦੇ ਨੇ। ਜਦੋਂ ਨਾ ਗੋਹਾ ਹੁੰਦਾ ਆ, ਉਹਦੇ 'ਤੇ ਥੋੜ੍ਹਾ ਥੋੜ੍ਹਾ ਆਪਣੇ ਸਲਾਬ ਆ ਜਾਵੇ ਤਾਂ ਵਿੱਚ ਆ ਜਿਹੜੇ ਕੀੜੇ ਬਣ ਜਾਂਦੇ, ਛੋਟੀਆਂ ਛੋਟੀਆਂ ਸੁੰਡੀਆਂ ਬਣ ਜਾਂਦੀਆਂ ਨੇ ਅਤੇ ਉਹ ਜਿਹੜੀਆਂ ਸੁੰਡੀਆਂ ਹੁੰਦੀਆਂ ਨੇ, ਮੁਰਗੀਆਂ ਖਾ ਕੇ ਬਹੁਤ ਖੁਸ਼ ਹੁੰਦੀਆਂ ਨੇ ਅਤੇ ਮੁਰਗੀਆਂ ਵਿੱਚ ਜਿਹੜੀ ਤਾਕਤ ਆ ਉਹ ਵੀ ਆਉਂਦੀ ਆ, ਕੈਲਸ਼ੀਅਮ ਦੀ ਕਮੀ ਆ ਜਿਹੜੀ ਉਹ ਦੂਰ ਹੋ ਜਾਂਦੀ ਆ, ਮੁਰਗੀਆਂ ਦਾ ਜਿਹੜਾ ਵੇਟ ਆ ਉਹ ਸਹੀ ਰਹਿੰਦਾ ਆ, ਤੰਦਰੁਸਤ ਰਹਿੰਦੀਆਂ ਨੇ ਮੁਰਗੀਆਂ। ਦੇਖੋ, ਕੋਈ ਵੀ ਜਾਨਵਰ ਆ, ਜੇਕਰ ਉਹਦੇ ਪੌਸ਼ਟਿਕ ਤੱਤ ਹੀ ਪੂਰੇ ਹੋਈ ਜਾਣ ਤਾਂ ਉਹਨਾਂ ਦੇ ਲਾਗੇ ਛਾਗੇ ਕੋਈ ਬਿਮਾਰੀ ਹੈ ਜਿਹੜੀ ਆਉਣੀ ਹੀ ਨਹੀਂ, ਮੁਰਗੀ ਹੈ ਜਿਹੜੀ ਤੰਦਰੁਸਤ ਹੀ ਰਹਿਣੀ ਆ। ਤੁਸੀਂ ਦੇਖ ਹੀ ਸਕਦੇ ਆ ਆਪਣੇ ਕੋਲੇ ਕਿੰਨੀ ਖੁੱਲ੍ਹੀ ਜਗ੍ਹਾ ਆ। ਖੁੱਲ੍ਹੀ ਜਗ੍ਹਾ ਦੇ ਵਿੱਚ ਰਹਿਣ ਨਾਲ ਮੁਰਗੀਆਂ ਜਿਹੜੀਆਂ ਉਹ ਤੰਦਰੁਸਤ ਰਹਿੰਦੀਆਂ ਨੇ, ਸਟਰੈਸ ਤੋਂ ਦੂਰ ਰਹਿੰਦੀਆਂ ਨੇ ਅਤੇ ਜੇਕਰ ਤੰਦਰੁਸਤ ਆ ਮੁਰਗੀ ਤਾਂ ਆਂਡੇ ਵੀ ਵੱਧ ਦਵੂਗੀ, ਦੇਵੇਗੀ। ਇਹੀ ਕਾਰਨ ਆ ਕਿ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ ਅਤੇ ਤੁਸੀਂ ਜਿਹੜਾ ਕੰਮ ਆ ਸ਼ੁਰੂ ਕਰ ਸਕਦੇ ਆ ਅਤੇ ਤੁਹਾਨੂੰ ਜਿਹੜਾ ਨੁਕਸਾਨ ਆ ਉਹ ਕਦੇ ਨਹੀਂ ਹੋਵੇਗਾ, ਇਹ ਆਪਾਂ ਲਿਖ ਕੇ ਗਰੰਟੀ ਨਾਲ ਦਿੰਦੇ ਹਾਂ। ਅਤੇ ਦੂਜੀ ਗੱਲ ਇਹ ਵੀ ਆ ਕਿ ਜੇਕਰ ਤੁਹਾਡੇ ਕੋਲ ਕੱਚੀ ਜਗ੍ਹਾ ਆ, ਪੱਕੀ ਨਹੀਂ ਆ, ਕੱਚੀ ਜਗ੍ਹਾ ਆ, ਕੱਚੀ ਜਗ੍ਹਾ ਹੈ, ਫਿਰ ਤਾਂ ਸਭ ਤੋਂ ਜ਼ਿਆਦਾ ਵਧੀਆ ਆ, ਕਿਉਂਕਿ ਕੱਚੀ ਜਗ੍ਹਾ ਦੇ ਵਿੱਚ ਮੁਰਗੀਆਂ ਰਹਿ ਕੇ ਜ਼ਿਆਦਾ ਖੁਸ਼ ਹੁੰਦੀਆਂ ਨੇ। ਵੀਡੀਓ ਦੇ ਵਿੱਚ ਹੀ ਦੇਖ ਲਓ ਤੁਸੀਂ ਕਿਵੇਂ ਲਿਟ ਰਹੀਆਂ ਨੇ। ਕੱਚੀ ਜਗ੍ਹਾ ਦੇ ਵਿੱਚ ਇਹ ਆਪਣੇ ਪੈਰ ਮਾਰ ਮਾਰ ਕੇ ਕੱਚੀ ਜਗ੍ਹਾ ਦੇ ਵਿੱਚੋਂ ਕੁਛ ਨਾ ਕੁਛ ਚੁਗਦੀਆਂ ਰਹਿੰਦੀਆਂ ਨੇ, ਕੁਛ ਨਾ ਕੁਛ ਖਾਂਦੀਆਂ ਰਹਿੰਦੀਆਂ ਨੇ। ਕੀੜੇ ਮਕੌੜੇ ਹੋਏ, ਘਾਹ ਪੱਤਾ ਹੋਇਆ, ਇਹਨਾਂ ਦੇ ਜਿਹੜਾ ਇਹ ਟੋਲ ਲੈਂਦੀਆਂ ਨੇ, ਲੱਭ ਲੈਂਦੀਆਂ ਨੇ ਅਤੇ ਜਿਹੜੀ ਵੀ ਇਹਨਾਂ ਦੇ ਅੰਦਰ ਘਾਟ ਹੁੰਦੀ ਹੈ, ਇਹ ਖੁਦ ਹੀ ਪੂਰਾ ਕਰਦੀਆਂ ਰਹਿੰਦੀਆਂ ਨੇ। ਅਤੇ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ, ਕੱਚੀ ਜਗ੍ਹਾ ਆ, ਤਾਂ ਫਿਰ ਤਾਂ ਗੱਲ ਸਾਫ਼ ਆ ਵੀ ਤੁਹਾਡੇ ਫੀਡ ਦਾ ਜਿਹੜਾ ਖਰਚਾ ਆ ਉਹ ਅੱਧਾ ਬਚ ਜਾਂਦਾ ਆ, ਕਿਉਂਕਿ ਇਹਨਾਂ ਨੂੰ ਸਾਰਾ ਦਿਨ ਕੁਛ ਨਾ ਕੁਛ ਖਾਣ ਲਈ ਚਾਹੀਦਾ ਹੁੰਦਾ ਆ। ਇਹਨੇ ਸਾਰਾ ਦਿਨ ਖਾਣਾ ਆ ਅਤੇ ਸਾਰਾ ਦਿਨ ਹੀ ਇਹਨਾਂ ਨੇ ਬਿੱਠਾਂ ਕਰਨੀਆਂ ਆ। ਅਤੇ ਜੇਕਰ ਇਹਨਾਂ ਨੂੰ ਆਪਾਂ ਕੁਛ ਖਾਣ ਨੂੰ ਨਹੀਂ ਦਿੰਦੇ ਹੈਗੇ, ਘੱਟ ਖਾਣ ਨੂੰ ਦਿੰਦੇ ਹਾਂ, ਅਤੇ ਫਿਰ ਇਹਨਾਂ ਦੇ ਅੰਦਰ ਜਿਹੜੀ ਕਮਜ਼ੋਰੀ ਆ ਜਾਂਦੀ ਆ, ਇਹਨਾਂ ਦਾ ਵੇਟ ਆ ਜਿਹੜਾ ਉਹ ਘੱਟ ਜਾਂਦਾ ਆ। ਜੇਕਰ ਵੇਟ ਘੱਟ ਗਿਆ, ਅੰਦਰ ਕਮਜ਼ੋਰੀ ਆ ਗਈ ਅਤੇ ਮੁਰਗੀ ਹੈ ਜਿਹੜੀ ਤੰਦਰੁਸਤ ਨਹੀਂ ਰਹੂਗੀ ਅਤੇ ਆਂਡਾ ਹੈ ਜਿਹੜਾ ਉਹ ਨਹੀਂ ਦਊਗੀ।
ਅਤੇ ਫੀਡ ਦਾ ਜਿਹੜਾ ਖਰਚਾ ਆ, ਉਹ ਖੁੱਲ੍ਹੀ ਜਗ੍ਹਾ ਹੋਣ ਦੇ ਨਾਲ ਅੱਧਾ ਘੱਟ ਜਾਂਦਾ ਆ। ਆਪਾਂ ਇਹਨਾਂ ਨੂੰ ਸਵੇਰੇ ਪਾਈ ਦੀ ਆ ਕਣੀ, ਠੀਕ ਆ, ਅਤੇ ਬਾਅਦ ਵਿੱਚ ਇਹਨਾਂ ਨੂੰ ਦੋ ਤਿੰਨ ਘੰਟਿਆਂ ਲਈ ਵੀ ਖੁੱਲ੍ਹੇ ਬਾਹਰ ਛੱਡ ਲਈਦਾ ਹੈ ਖੇਤ ਦੇ ਵਿੱਚ। ਅਤੇ ਕਈ ਵਾਰ ਜੇਕਰ ਕਿਤੇ ਬਾਹਰ ਹੀ ਸਬਜ਼ੀ ਦਾ ਕੰਮ ਕਰਨਾ, ਸਾਰਾ ਦਿਨ ਵੀ ਛੱਡ ਲਈਦਾ ਆ। ਬਾਕੀ ਅੰਦਰਲੇ ਪਾਸੇ ਵੀ ਆਪਣੇ ਕੋਲੇ ਬਹੁਤ ਜਗ੍ਹਾ ਖੁੱਲ੍ਹੀ ਹੈਗੀ ਆ, ਅਤੇ ਇਹ ਤਾਂ ਪੂਰਾ ਖੇਤ ਆ ਲਗਭਗ, ਪਰੇ ਨੂੰ ਜਿੰਨੀ ਵੀ ਜਗ੍ਹਾ ਆ ਉਹ ਸਾਡੀ ਹੀ ਆ। ਅਤੇ ਵੈਸੇ ਖੇਤ ਵੱਲ ਤਾਂ ਨਹੀਂ ਜਾਣ ਦਈਦਾ ਹੈਗਾ, ਇੰਨੀ ਕੁ ਜਗ੍ਹਾ ਦੇ ਵਿੱਚ ਹੀ ਇਹ ਚੁਗਦੀਆਂ ਰਹਿੰਦੀਆਂ ਨੇ, ਰੱਜ ਲੈਂਦੀਆਂ ਨੇ। ਅਤੇ ਜਿਹੜਾ ਸਾਡਾ ਫੀਡ ਦਾ ਖਰਚਾ ਆ, ਉਹ ਕਾਫੀ ਜ਼ਿਆਦਾ ਘੱਟ ਆਉਂਦਾ ਆ। ਘੱਟ ਕੀ, ਬਿਲਕੁਲ ਹੀ ਨਹੀਂ ਆਉਂਦਾ ਹੈਗਾ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਵਿੱਚ ਕਿ ਆਪਾਂ ਖੇਤੀਬਾੜੀ ਦਾ ਵੀ ਕੰਮ ਕਰਦੇ ਹਾਂ, ਅਤੇ ਜਦੋਂ ਝੋਨੇ ਦੀ ਫਸਲ ਆਪਾਂ ਮੰਡੀ ਲੈ ਕੇ ਜਾਈਦੀ ਹੈ, ਜਿਹੜਾ ਉਹਦੇ ਵਿੱਚੋਂ ਰਹਿੰਦ ਖੂੰਹਦ ਬਚਦੀ ਆ, ਕਣੀ ਹੋਈ, ਉਹ ਆਪਾਂ ਘਰੇ ਲੈ ਆਈਦੀ ਆ। ਅਤੇ ਉਹ ਕਣੀ ਆ ਜਿਹੜੀ ਹਜੇ ਵੀ ਆਪਣੇ ਕੋਲੇ ਹੈਗੀ ਆ, ਉਹ ਕਣੀ ਆਪਾਂ ਸਵੇਰੇ ਸ਼ਾਮ ਇਹਨਾਂ ਨੂੰ ਪਾ ਦਈਦੀ ਆ, ਅਤੇ ਜਿਹੜਾ ਫੀਡ ਦਾ ਖਰਚਾ ਆ ਉਹ ਬਚ ਜਾਂਦਾ ਆ। ਕਈ ਇੱਥੇ ਕਹਿ ਦਿੰਦੇ ਨੇ ਆਪਾਂ ਨੂੰ ਵੀ ਕਿ ਵੀ ਇਹਨਾਂ ਲਈ ਤਾਂ ਘੱਟੋ ਘੱਟ ਇੱਕ ਡਰੰਮ ਦਾਣਿਆਂ ਦਾ ਚਾਹੀਦਾ ਆ। ਚਾਹੀਦਾ ਆ, ਜੇਕਰ ਆਪਾਂ ਬਹੁਤ ਘੱਟ ਜਗ੍ਹਾ ਦੇ ਵਿੱਚ ਰੱਖਦੇ ਹਾਂ ਅਤੇ ਆਪਾਂ ਇਹਨਾਂ ਨੂੰ ਖਾਣ ਦੇ ਲਈ ਜਿਹੜੇ ਆ ਦਾਣੇ ਆ ਉਹੀ ਪਾਉਂਦੇ ਆ, ਤਾਂ ਫਿਰ ਸਮਝ ਲਓ ਵੀ ਇੱਕ ਡਰੰਮ ਤਾਂ ਇਹਨਾਂ 'ਤੇ ਲੱਗ ਹੀ ਜਾਂਦਾ। ਪਰ ਹਾਂ, ਜੇਕਰ ਤੁਸੀਂ ਬਜ਼ਾਰੂ ਫੀਡ ਪਾਉਂਦੇ ਆ, ਜਿਹੜੀ ਬਾਜ਼ਾਰ ਤੋਂ ਫੀਡ ਮਿਲਦੀ ਆ, ਜੇਕਰ ਤੁਸੀਂ ਉਹ ਫੀਡ ਪਾਉਂਦੇ ਆ ਤਾਂ ਉਹ ਸੋਲਾਂ ਸੌ ਦਾ ਵੀ ਬੋਰਾ ਆਉਂਦਾ ਆ, ਸਾਢੇ ਸੋਲਾਂ ਸੌ ਦਾ ਬੋਰਾ ਵੀ ਆਉਂਦਾ ਆ, ਸਤਾਰਾਂ ਸੌ ਦਾ ਵੀ ਆਉਂਦਾ ਆ, ਕਿਉਂਕਿ ਅਲੱਗ ਅਲੱਗ ਕੰਪਨੀਆਂ ਨੇ ਅਤੇ ਅਲੱਗ ਅਲੱਗ ਉਹਨਾਂ ਨੇ ਰੇਟ ਰੱਖੇ ਹੋਏ ਨੇ। ਕਈ ਸਾਢੇ ਗਿਆਰਾਂ ਸੌ ਦਾ ਬੋਰਾ ਵੀ ਆ ਜਾਂਦਾ ਆ। ਅਤੇ ਪੰਜਾਹ ਮੁਰਗੀਆਂ ਦਾ ਪੰਜਾਹ ਕਿੱਲੋ ਦੇ ਬੋਰੇ ਦੇ ਨਾਲ ਇੱਕ ਮਹੀਨਾ ਤਾਂ ਜ਼ਰੂਰ ਲੰਘ ਜਾਂਦਾ ਆ। ਅਤੇ ਜੇਕਰ ਤੁਸੀਂ ਉਹ ਫੀਡ ਪਾਉਂਦੇ ਆ ਫਿਰ ਵੀ ਠੀਕ ਆ, ਅਤੇ ਉਹਦੇ ਨਾਲ ਵੀ ਜਿਹੜੀ ਬੱਚਤ ਆ ਉਹ ਹੋ ਜਾਂਦੀ ਆ। ਅਤੇ ਪੰਜਾਹ ਮੁਰਗੀਆਂ ਦੇ ਵਿੱਚੋਂ ਜੇਕਰ ਆਪਾਂ ਇੱਕ ਮਹੀਨੇ ਦੇ ਵਿੱਚ ਸਤਾਰਾਂ ਅਠਾਰਾਂ ਸੌ ਦਾ ਬੋਰਾ ਵੀ ਪਾਉਂਦੇ ਹਾਂ, ਦੋ ਹਜ਼ਾਰ ਦਾ ਬੋਰਾ ਵੀ ਇਹਨਾਂ ਨੂੰ ਫੀਡ ਦਾ ਪਾਉਂਦੇ ਹਾਂ, ਫਿਰ ਵੀ ਜਿਹੜੀ ਬੱਚਤ ਆ ਉਹ ਹੋ ਜਾਂਦੀ ਆ। ਪਰ ਜੇਕਰ ਆਪਾਂ ਗੱਲ ਕਰੀਏ ਵੀ ਹਾਂ ਵੀ ਆਪਾਂ ਦਾਣੇ ਪਾਉਣੇ ਆ, ਤਾਂ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਨਹੀਂ ਹੈਗੀ ਤਾਂ ਇੱਕ ਡਰੰਮ ਤਾਂ ਇਹਨਾਂ ਲਈ ਦਾਣਿਆਂ ਦਾ ਮੰਨ ਕੇ ਹੀ ਚੱਲੋ। ਸੋ ਕੋਸ਼ਿਸ਼ ਕਰੋ ਵੀ ਜਿਹਦੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਉਹੀ ਇਹ ਕੰਮ ਸ਼ੁਰੂ ਕਰਿਓ। ਖੁੱਲ੍ਹੀ ਜਗ੍ਹਾ, ਕੱਚੀ ਜਗ੍ਹਾ ਆ, ਉਹੀ ਇਹ ਕੰਮ ਸ਼ੁਰੂ ਕਰਿਓ। ਅਦਰਵਾਈਜ਼ ਜੇ ਕੋਲ ਜੇਕਰ ਕਿਸੇ ਕੋਲ ਘੱਟ ਜਗ੍ਹਾ ਆ ਜਾਂ ਫਿਰ ਛੱਤ 'ਤੇ ਰੱਖਣੇ ਆ ਤਾਂ ਥੋੜ੍ਹੀਆਂ ਘੱਟ ਰੱਖ ਲਿਓ, ਠੀਕ ਆ। ਅਤੇ ਜਿਵੇਂ ਤੀਹ ਪੱਚੀ ਕੁ ਰੱਖ ਸਕਦੇ ਆ ਤੁਸੀਂ, ਤੀਹ ਮੁਰਗੀਆਂ ਤੋਂ ਵੀ ਫਾਇਦਾ ਹੈਗਾ ਆ। ਦੇਖੋ, ਇਹ ਨਾ ਸੋਚੋ ਕਿ ਪੰਜਾਹ ਮੁਰਗੀਆਂ ਤੋਂ ਹੀ ਫਾਇਦਾ ਹੋਣਾ ਹੈ।
ਜੇਕਰ ਤੁਸੀਂ ਕੋਈ ਹੋਰ ਕੰਮ ਵੀ ਕਰ ਰਹੇ ਆ, ਤੁਸੀਂ ਕੋਈ ਪ੍ਰਾਈਵੇਟ ਜੋਬ ਕਰ ਰਹੇ ਆ, ਨੌ ਦਸ ਹਜ਼ਾਰ ਤੋਂ ਜੋਬ ਕਰ ਰਹੇ ਆ, ਪਰ ਘਰ ਦਾ ਗੁਜ਼ਾਰਾ ਹੈ ਜਿਹੜਾ ਨਹੀਂ ਹੋ ਰਿਹਾ ਉਹਦੇ ਨਾਲ, ਤਾਂ ਤੁਸੀਂ ਸਾਈਡ ਬਿਜ਼ਨਸ ਦੇ ਤੌਰ 'ਤੇ ਇਸ ਕੰਮ ਨੂੰ ਕਰ ਸਕਦੇ ਆ। ਛੱਤ ਦੇ ਉੱਤੇ ਵੀਹ ਤੀਹ ਕੁ ਮੁਰਗੀਆਂ ਰੱਖ ਲਓ, ਠੀਕ ਆ। ਅਤੇ ਜੇਕਰ ਤੁਸੀਂ ਤੀਹ ਮੁਰਗੀਆਂ ਵੀ ਰੱਖਦੇ ਆ ਤਾਂ ਦੋ ਢਾਈ ਸੌ ਰੁਪਈਆ ਤੁਸੀਂ ਇੱਕ ਦਿਨ ਦਾ ਕਮਾ ਸਕਦੇ ਆ। ਇਸ ਗੱਲ ਦੀ ਆਪਾਂ ਗਰੰਟੀ ਹੈ ਜਿਹੜੀ ਪੂਰੀ ਦਿੰਦੇ ਆ ਕਿ ਇੱਕ ਦਿਨ ਦੇ ਤੁਸੀਂ ਢਾਈ ਸੌ ਰੁਪਈਆ ਜਾਂ ਦੋ ਸੌ ਰੁਪਈਆ ਤੀਹ ਮੁਰਗੀਆਂ ਤੋਂ ਕਮਾ ਸਕਦੇ ਆ ਅਤੇ ਜਿਹੜਾ ਘਰ ਦਾ ਖਰਚਾ ਆ ਉਹ ਵਧੀਆ ਚੱਲ ਸਕਦਾ ਹੈ। ਦੋ ਢਾਈ ਸੌ ਰੁਪਏ ਦੇ ਨਾਲ ਇੱਕ ਦਿਨ ਦਾ ਜਿਹੜਾ ਰਾਸ਼ਨ ਆ ਉਹ ਤਾਂ ਆ ਹੀ ਜਾਂਦਾ ਆ, ਠੀਕ ਆ। ਕਿਤੇ ਨਾ ਕਿਤੇ ਤਾਂ ਢਾਈ ਸੌ ਰੁਪਈਆ ਜਿਹੜਾ ਲੱਗੂਗਾ, ਕੋਈ ਨਾ ਕੋਈ ਚੀਜ਼ ਤਾਂ ਢਾਈ ਸੌ ਰੁਪਏ ਦੀ ਆਊਗੀ ਹੀ। ਅਤੇ ਜੇਕਰ ਖੁੱਲ੍ਹੀ ਜਗ੍ਹਾ ਹੈਗੀ ਆ ਫਿਰ ਤਾਂ ਤੁਸੀਂ ਇਹ ਕੰਮ ਆ ਜਿਹੜਾ ਜ਼ਰੂਰ ਸ਼ੁਰੂ ਕਰਿਓ, ਕਰਕੇ ਦੇਖਿਓ ਇਸ ਕੰਮ ਦੇ ਵਿੱਚ ਕਿੰਨੀ ਕਮਾਈ ਹੁੰਦੀ ਆ। ਖੁੱਲ੍ਹੀ ਜਗ੍ਹਾ, ਕੱਚੀ ਜਗ੍ਹਾ ਜੇਕਰ ਕਿਸੇ ਕੋਲ ਹੈਗੀ ਆ ਤਾਂ ਇਹ ਕੰਮ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਰੂਰ ਸ਼ੁਰੂ ਕਰ ਲਿਓ। ਆਉਣ ਵਾਲੇ ਜਿਹੜੇ ਮਹੀਨੇ ਆ ਅਤੇ ਉਹ ਵੀ ਮਹੀਨੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਮਹੀਨੇ ਦੇ ਵਿੱਚ ਚੂਚੇ ਆ ਜਿਹੜੇ ਤੁਸੀਂ ਲਵੋ, ਕਿਹੜੇ ਮਹੀਨੇ ਕਿੰਨੇ ਚੂਚੇ ਲਵੋ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਰੋਜ਼ ਵੀਡੀਓ ਦੇ ਵਿੱਚ ਜ਼ਰੂਰ ਦਿਆ ਕਰਾਂਗੇ। ਅਤੇ ਤੁਸੀਂ ਵੀ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।